2 ਗਲਾਸ ਪਾਣੀ ਲੈਣਾ ਜੀ, ਇੱਕ ਕੌਲੀ ਜੌਂ ਦੀ ਲੈ ਲੈਣੀ, ਛੋਟੀ ਕੌਲੀ।
ਠੀਕ ਹੈ।
ਠੀਕ ਹੈ ਜੀ।
ਇਹ ਤੁਸੀਂ ਭਿਓ ਕੇ ਰੱਖੇ ਨੇ ਜੀ ਪਹਿਲਾਂ?
ਹਾਂਜੀ, ਇਹ ਭਿਉਂ ਕੇ ਰੱਖਣੇ ਨੇ ਫਰੂਕੀ ਸਾਹਿਬ। ਥੋੜੀ ਜਿਹੀ ਮਿਹਨਤ ਕਰਨੀ ਪੈਂਦੀ ਕਿਸੇ ਕੰਮ ਲਈ। ਜੇ ਤੁਸੀਂ ਸ਼ਾਨਦਾਰ ਰਿਜ਼ਲਟ ਐਕਸਪੈਕਟ ਕਰਦੇ ਹੋ ਨਾ, ਥੋੜੀ ਜਿਹੀ ਮਿਹਨਤ ਕਰਨੀ ਪਏਗੀ ਆਪਾਂ ਨੂੰ। ਜੌਂ ਜਿਹੜੇ ਨੇ ਆਮ ਕਰਿਆਨੇ ਦੀ ਦੁਕਾਨ ਤੋਂ ਤੁਹਾਨੂੰ ਮਿਲ ਜਾਂਦੇ ਨੇ ਜੀ। ਜੌਂ ਦਾ ਪਾਣੀ ਤਿਆਰ ਕਰਨ ਲਈ ਸਭ ਤੋਂ ਪਹਿਲਾਂ ਰਾਤੀ ਸੌਣ ਵੇਲੇ ਜਿਹੜਾ ਜੌਂ ਦਾ ਹੈਗਾ, ਇੱਕ ਕੌਲੀ ਜੌਂ ਦੀ ਲਓ, 2 ਗਲਾਸ ਪਾਣੀ ਲਓ, ਉਹਨੂੰ ਇਦਾਂ ਦੇ ਇਹਦੇ ਵਿੱਚ ਕੰਟੇਨਰ ਦੇ ਵਿੱਚ ਭਿਓ, ਕੱਚ ਦੇ ਕੰਟੇਨਰ ਦੇ ਵਿੱਚ ਭਿਓ ਦਿਓ।
ਠੀਕ ਹੈ। ਮਿੱਟੀ 'ਚ ਭਿਓ ਸਕਦੇ ਜੀ?
ਨਹੀਂ, ਮਿੱਟੀ ਦੇ ਵਿੱਚ ਨਾ ਭਿਓ, ਉਹਦੇ ਜਿਹੜੇ ਗੁਣ ਨੇ ਉਹ ਕੱਚ ਦੇ ਕੰਟੇਨਰ 'ਚ ਜ਼ਿਆਦਾ ਵਧੀਆ ਆਣਗੇ। ਫਰੂਕੀ ਸਾਹਿਬ, ਇਹਨੂੰ ਰਾਤੀ ਸੌਣ ਵੇਲੇ ਭਿਓਤਾ, ਉਹ ਤੋਂ ਬਾਅਦ ਸਵੇਰੇ ਉੱਠੇ, ਜਦੋਂ ਉੱਠਣਾ ਆਪਾਂ, ਉੱਠ ਕੇ ਸਾਰ ਇਹਨੂੰ ਪਾਣੀ ਨੂੰ ਛਾਨਣਾ ਨਹੀਂ, ਇਹਨੂੰ ਐਜ਼ it is ਹੀ ਉਬਾਲ ਲੈਣਾ।
ਠੀਕ ਹੈ।
ਉਬਾਲ ਕੇ ਇਹਨੂੰ ਰੱਖ ਦੇਣਾ। ਜਦੋਂ 5-6 ਘੰਟੇ ਉਬਲਣ ਤੋਂ ਬਾਅਦ ਪਿਆ ਰਹੇਗਾ, ਉਸ ਤੋਂ ਬਾਅਦ ਇਹਦੇ ਜਿਹੜੇ ਪ੍ਰੋਪਰ ਜਿਹੜੇ ਗੁਣ ਨੇ ਉਹ ਉਜਾਗਰ ਹੋ ਜਾਣਗੇ। ਫਿਰ ਇਹਨੂੰ ਚਾਹ ਪੱਤੀ ਵਾਲੀ ਪੌਣੀ ਲੈ ਕੇ ਤੇ ਉਹਨੂੰ ਅਸੀਂ ਥੋੜਾ ਜਿਹਾ ਪੁਣ ਲੈਣਾ। ਪੁਣ ਕੇ ਸਾਡੇ ਕੋਲ ਇਹ ਪਾਣੀ ਬਿਲਕੁਲ ਤਿਆਰ ਹੋ ਗਿਆ ਪੀਣ ਵਾਲਾ।